ਮਿੱਤਰੋ, ਜਿੱਦਾਂ ਜਿੱਦਾਂ ਆਧੁਨਿਕ ਯੁੱਗ ਆ ਰਿਹਾ ਹੈ ਤੇ ਲੋਕ ਅੱਗੇ ਵਧ ਰਹੇ ਨੇ, ਪਰ ਉੱਦਾਂ ਉੱਦਾਂ ਬਿਮਾਰੀਆਂ, ਪ੍ਰੋਬਲਮਾਂ, ਟੈਨਸ਼ਨਾਂ ਵੀ ਵਧ ਰਹੀਆਂ ਨੇ। ਲੋਕ ਜ਼ਿਆਦਾਤਰ ਸਾਡੀਆਂ ਬੀਬੀਆਂ, ਔਰਤਾਂ ਆਪਣੇ ਬੱਚਿਆਂ ਨੂੰ ਚੁੱਪ ਕਰਾਉਣ ਲਈ, ਆਪਣੇ ਬੱਚਿਆਂ ਨੂੰ ਖਿਡਾਉਣ ਵਾਸਤੇ ਫੋਨ ਫੜਾ ਦਿੰਦੀਆਂ ਨੇ, ਜੋ ਕਿ ਸਰਾਸਰ ਬਹੁਤ ਗਲਤ ਹੈ। ਇਸ ਦਾ ਬੱਚਿਆਂ ਦੇ ਸਰੀਰ ਤੇ, ਮਸਤਕ ਤੇ, ਮਾਨਸਿਕ ਤੌਰ ਤੇ, ਅੱਖਾਂ ਤੇ, ਹਰ ਚੀਜ਼ ਤੇ ਬੜਾ ਬੁਰਾ ਅਸਰ ਪੈਂਦਾ ਹੈ। ਸੋ ਬੱਚੇ ਇਹਦੇ ਆਦੀ ਹੋ ਰਹੇ ਨੇ, ਬਿਮਾਰ ਹੋ ਰਹੇ ਨੇ। ਸੋਚੋ, ਸਾਡਾ ਭਵਿੱਖ ਕਿੱਥੇ ਜਾ ਰਿਹਾ। ਬੱਚਿਆਂ ਨੂੰ ਫੋਨ ਨਾ ਦਿਓ, ਬੱਚਿਆਂ ਨੂੰ ਆਪਣੇ ਫੋਨਾਂ ਤੋਂ ਦੂਰ ਰੱਖੋ, ਉਹਨਾਂ ਨੂੰ ਸਿੱਖਿਆ ਦਿਓ, ਉਹਨਾਂ ਨੂੰ ਕਹਾਣੀਆਂ ਪੜ੍ਹਾਓ, ਕਿਤਾਬਾਂ ਪੜ੍ਹਾਓ। ਸੋ ਇੱਥੇ ਇਹ ਹੀ ਕਹਿਣਾ ਚਾਹਾਂਗੇ ਕਿ ਜਿੱਦਾਂ ਜਿੱਦਾਂ ਅਸੀਂ ਅਗਾਂਹ ਵਧੂ ਹੋ ਰਹੇ ਹਾਂ, ਉੱਦਾਂ ਉੱਦਾਂ ਅਸੀਂ ਮੂਰਖ ਵੀ ਹੋ ਰਹੇ ਹਾਂ। ਅਸੀਂ ਆਪਣਾ ਫਿਊਚਰ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਨਸ਼ਟ ਕਰ ਰਹੇ ਹਾਂ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਖਤਮ ਕਰ ਰਹੇ ਹਾਂ। ਸੋ ਉਹਨਾਂ ਨੂੰ ਧਾਰਮਿਕ ਪੁਸਤਕਾਂ, ਰੱਬ ਦੇ ਨਾਲ ਜੋੜੋ, ਉਹਨਾਂ ਨੂੰ ਪਾਠ ਕਰਾਓ, ਉਹਨਾਂ ਨੂੰ ਰੱਬ ਦਾ ਨਾਮ ਪੜ੍ਹਾਓ, ਬਸ ਇਹੀ ਜ਼ਰੂਰੀ ਹੈ।